ਮੇਰਾ ਪੁੱਤਰ ਮਰ ਜਾਵੇ ਮਰਦਾ ਤਾਂ ਮੇਰੇ ਧਰਨੇ ਦੇ ਵਿੱਚ ਕਾਤਲ ਬਾਦਲ ਦਾ ਪਰਿਵਾਰ ਨਹੀਂ ਆਉਣਾ ਚਾਹੀਦਾ। ਫਿਰ ਅਸੀਂ ਛਾਤੀ ਤੇ ਹੱਥ ਮਾਰ ਕੇ ਜਾਣਾ ਸੀ ਬੀਬਾ, ਅਸੀਂ ਤੇਰੇ ਕੋਲ ਆਉਂਦੇ ਹਾਂ। ਹਰਸਿਮਰਤ ਕੌਰ ਜਾ ਕੇ ਦਿੱਲੀ ਬੋਲੀ ਸੀ, ਕਹਿੰਦੀ ਵੀ Bhagwant mann ਨੇ ਉੱਥੇ ਪਾਲਿਆ ਹੋਇਆ ਬੰਦਾ, ਉਹ ਖਾਲਿਸਤਾਨ ਚਾਹੁੰਦਾ, ਉਹਨੂੰ ਅੰਦਰ ਸੁੱਟਦਾ ਨਹੀਂ ਪਿਆ, ਤੇ ਸੈਂਟਰ ਸਰਕਾਰ ਤੁਸੀਂ ਰਾਸ਼ਟਰੀ ਲਾਗੂ ਰਾਜ ਕਰੋ ਜਾਂ Bhagwant mann ਤੇ ਦਬਾਅ ਪਾਵੋ ਵੀ ਅੰਮ੍ਰਿਤਪਾਲ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕਰੇ।
ਹੂੰ
ਤੂੰ ਆਪਦਾ ਪੁੱਤਰ ਬਚਾਉਣ ਲਈ ਜ਼ਕਰੀਏ ਖਾਨ ਦੇ ਨਾਲ ਸਮਝੌਤਾ ਕਰ ਲਿਆ। ਉਂਝ ਤੂੰ ਪਹਿਲੋਂ ਕਹਿੰਦੀ ਸੀ ਮੈਂ ਕਹਿੰਦੀ ਆ ਪੁੱਤਰ ਨੂੰ ਸ਼ਾਵਾ ਪੁੱਤਰਾ ਸ਼ਹੀਦ ਹੋ ਜੀ, ਪਰ ਅੱਜ ਕੀ ਹੋਇਆ? ਕਹਿ ਦੇਣੀਆਂ ਗੱਲਾਂ ਬੜੀਆਂ ਸੌਖੀਆਂ ਨੇ, ਬੋਲ ਨਿਭਾਉਣੇ ਬੜੇ ਔਖੇ। ਉੱਥੇ ਸਟੇਜ ਤੇ ਸਾਡੇ ਗੁਰੂ ਦਾ ਕਾਤਲ ਬੈਠਾ ਹੋਵੇ, ਸਾਡੇ ਸੰਤ ਗਿਆਨੀ ਜਰਨੈਲ ਸਿੰਘ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ ਦਾ ਕਾਤਲ ਬੈਠਾ ਹੋਵੇ, ਗੁਰੂ ਗ੍ਰੰਥ ਸਾਹਿਬ ਬਾਰਾਂ ਜੀ ਦਾ ਬਾਈਬਲ ਕਲਾਂ ਦਾ ਕਾਤਲ ਬੈਠਾ ਹੋਵੇ, ਜੋ ਸਿੱਖਾਂ ਦਾ ਕਾਤਲ ਬੈਠਾ ਹੋਵੇ, ਸਿੱਖਾਂ ਨੂੰ ਮਾਰ ਕੇ ਜੇਲ੍ਹਾਂ ਵਿੱਚ ਬਿਠਾਉਣ ਵਾਲਾ ਕਾਤਲ ਬੈਠਾ ਹੋਵੇ, ਸਰਸੇ ਵਾਲੇ ਨੂੰ ਛੁਡਵਾ ਕੇ ਸਿੱਖਾਂ ਤੇ ਗੋਲੀਆਂ ਚਲਵਾ ਕੇ ਸਿੱਖਾਂ ਨੂੰ ਮਰਵਾਉਣ ਵਾਲਾ ਕਾਤਲ ਬੈਠਾ ਹੋਵੇ, ਉਹਦੇ ਦੀਆਂ ਸਟੇਜਾਂ ਤੇ ਭੌਂਕੇ ਉੱਥੇ ਬੈਠੇ ਨੀਲੀਆਂ ਖੱਟੀਆਂ ਪੱਗਾਂ ਵਾਲੇ ਹੀਂਜੜੇ ਬਣ ਕੇ ਵੇਖੀ ਜਾਣ।
ਜੀ ਹੂੰ
ਮੈਂ ਕਹਿਣਾ ਲੱਖ ਲਾਹਨਤ ਹੈ ਤੁਹਾਡੀ, ਤੁਸੀਂ ਸਿੱਖ ਨਹੀਂ ਹੋ ਸਕਦੇ।
ਓਹੋ।
ਇਹ ਤੂੰ ਆ ਗਿਆ ਬਲਟੋਇਆ, ਤੂੰ ਬੱਸਾਂ ਭਰ ਕੇ ਉਹ ਜਿਹੜਾ ਧਰਨਾ ਲੱਗਾ ਖੜਾ ਚੰਡੀਗੜ੍ਹ, ਉਹਦੀ ਸਪੋਰਟ ਕਰੋ ਆ। ਜਿਸ ਬਲਟੋਏ ਹਰਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਨਾਲ ਗਦਾਰੀ ਕੀਤੀ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸਿੱਖ ਪ੍ਰਚਾਰਕ gurcharan singh gatti ਦੇ ਕੋਲ, ਜਿਨ੍ਹਾਂ ਦੀ ਆਵਾਜ਼ ਬਹੁਤ ਕੜਕਦੀ ਆਵਾਜ਼ ਦੇ ਵਿੱਚ ਗੱਲਬਾਤ ਕਰਦੇ ਨੇ, ਸੋ ਸੱਚ ਨੂੰ ਅੱਗੇ ਲਿਆਉਂਦੇ ਨੇ, ਝੂਠ ਦਾ ਪਰਦਾ ਫਾਸ਼ ਕਰਕੇ ਸਾਹਮਣੇ ਰੱਖਦੇ ਨੇ, ਸੰਗਤ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ। ਸੋ ਅੱਜ ਅਸੀਂ ਬਹੁਤ ਵੱਡੇ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਨਾਲ ਆਗੂ ਹੈਗੇ ਨੇ। ਹਾਂਜੀ, gurcharan singh gatti ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਤੁਹਾਡਾ ਵੀ ਬਹੁਤ ਸਵਾਗਤ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਚਰਨ ਸਿੰਘ, ਜਿਸ ਤਰ੍ਹਾਂ Bhagwant mann ਦੀ ਸਰਕਾਰ ਮੌਜੂਦਾ ਚੱਲਦੀ ਪਈ ਹੈ ਤੇ ਜਦੋਂ ਭਾਈ ਅੰਮ੍ਰਿਤਪਾਲ ਦਾ ਜਿਹੜਾ ਰੂਪਰੇਖਾ ਚੱਲਦੀ ਪਈ ਸੀ, ਸੰਘਰਸ਼ ਚੱਲਦਾ ਪਿਆ ਸੀਗਾ, ਇੱਕ ਪਾਸੇ ਤਾਂ shiromani Akali dal ਦੇ ਜਿਹੜੇ ਲੀਡਰ ਇਹ ਗੱਲ ਕਹਿੰਦੇ ਨੇ ਵੀ Bhagwant mann ਸਾਨੂੰ ਘੰਟਾ ਦੇ ਦਿਓ, ਅਸੀਂ ਇਸ ਨੂੰ ਸੁਧਾਰਦੇ ਹਾਂ, ਅਸੀਂ ਚੁੱਕ ਕੇ ਜੇਲ੍ਹ 'ਚ ਸੁੱਟਾਂਗੇ।
ਹਾਂ ਹਾਂ
ਤੇ ਅੱਜ ਦਾ ਮਾਹੌਲ ਅੱਜ ਕਿਹੜੇ ਪਾਸੇ ਜਾ ਰਿਹਾ ਤੇ ਪਹਿਲਾਂ ਇਹਨਾਂ ਦੇ ਬੋਲ ਕੀ ਸੀਗੇ?
ਬਿਲਕੁਲ ਆ, ਤੁਹਾਡੀ ਗੱਲ ਵਧੀਆ, ਮੈਨੂੰ ਵਿਸਰ ਗਈ, ਯਾਦ ਕਰਾਤਾ, ਬਹੁਤ ਵਧੀਆ ਸਵਾਲ ਕੀਤਾ।
ਹੂੰ
ਇਹ ਹੀ ਕਹਿ ਰਹੇ ਸੀ ਵੀ ਸਾਨੂੰ ਇੱਕ ਘੰਟਾ Bhagwant mann ਦੇ ਦੇ, ਵੇਖੋ ਫਿਰ ਹੁਣ Bhagwant mann ਮੁਰਦਾਬਾਦ ਨਹੀਂ, ਬਾਦਲ ਦਲ ਮੁਰਦਾਬਾਦ ਕਹਿਣਾ ਚਾਹੀਦਾ।
ਇਹ ਕਿਹਦੇ ਮੂੰਹੋਂ ਗੱਲ ਨਿਕਲੀ ਸੀ, ਕਿਹੜੇ ਲੀਡਰ ਦੇ?
ਇਹ ਜਿਹੜਾ ਮਜੀਠੀਆ,
ਅੱਛਾ ਜੀ।
ਮਜੀਠੀਆ ਤੇ ਹਰਸਿਮਰਤ ਕੌਰ ਦੀ ਵੀਡੀਓ ਮੋਬਾਈਲਾਂ 'ਚ ਪਈਆਂ ਨੇ, ਸੁਣ ਲਓ ਨੌਜਵਾਨੋ, ਚੇਤਾ ਨਾ ਭੁਲਾ ਲਿਆ ਕਰੋ, ਐਵੇਂ ਹੀ ਨਾ ਨੌਜਵਾਨੀ ਆਪਦੀ ਗੁੱਲ ਕਰ ਦਿਓ, ਹਲਾ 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 ਕਰਕੇ ਦਿਮਾਗ ਦੇ ਵਿੱਚ ਵੀ ਰੱਖੋ ਕਿਸੇ ਨੇ ਕੀ ਬੋਲਿਆ ਸੀ।
ਹੂੰ ਜੀ ਜੀ
ਉੱਥੇ Bhagwant mann ਸਰਕਾਰ ਨੇ ਨਹੀਂ ਬੋਲਿਆ ਸੀ ਅਸੀਂ ਇਹਨੂੰ ਚੁੱਕ ਕੇ ਅੰਦਰ ਸੁੱਟਦੇ ਹਾਂ।
ਹੂੰ ਅੱਛਾ।
ਉੱਥੇ ਹਰਸਿਮਰਤ ਕੌਰ ਜਾ ਕੇ ਦਿੱਲੀ ਬੋਲੀ ਸੀ, ਕਹਿੰਦੀ ਵੀ Bhagwant mann ਨੇ ਉੱਥੇ ਪਾਲਿਆ ਹੋਇਆ ਬੰਦਾ, ਉਹ ਖਾਲਿਸਤਾਨ ਚਾਹੁੰਦਾ, ਉਹਨੂੰ ਅੰਦਰ ਸੁੱਟਦਾ ਨਹੀਂ ਪਿਆ, ਤੇ ਸੈਂਟਰ ਸਰਕਾਰ ਤੁਸੀਂ ਰਾਸ਼ਟਰੀ ਲਾਗੂ ਰਾਜ ਕਰੋ ਜਾਂ Bhagwant mann ਤੇ ਦਬਾਅ ਪਾਵੋ ਵੀ ਅੰਮ੍ਰਿਤਪਾਲ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕਰੇ।
ਹੂੰ ਹੂੰ
ਅੱਜ ਉਹਦਾ ਯਾਰ ਜਾ ਕੇ ਉੱਥੇ ਸਪੀਚ ਦਿੰਦਾ ਤੇ ਬੀਬੀ ਕੋਲ ਬੈਠੀ ਏ। ਓਏ ਹਾਏ ਯਾਰ, ਕੀ ਹੈ, ਸ਼ਰਮ ਲਾ ਲਈ ਏ, ਕੀ ਹੋ ਗਿਆ ਇਹਨਾਂ ਨੂੰ?
ਗੁਰਚਰਨ ਸਿੰਘ ਜੀ, ਇੱਕ ਪਾਸੇ ਅਠਾਈ ਅਠਾਈ ਸਾਲ, ਬੱਤੀ ਬੱਤੀ ਸਾਲ ਭਾਈ ਦਵਿੰਦਰਪਾਲ ਸਿੰਘ, ਭਾਈ ਰਾਜੋਆਣਾ ਅੰਦਰ ਪਏ ਹੋਏ ਨੇ, ਉਹਨਾਂ ਦੇ ਵਾਸਤੇ ਇੰਨੀ ਆਵਾਜ਼ ਇਹਨਾਂ ਨੇ ਪਹਿਲਾਂ ਬੁਲੰਦ ਨਹੀਂ ਕੀਤੀ, ਅੱਜ ਨਾਲ ਖੜ ਗਏ ਨੇ।
ਇਹ ਜੀ ਹੁਣ ਗੱਲ ਮੇਨ ਮੁੱਦਾ ਜਿਹੜਾ ਭਾਈ ਅੰਮ੍ਰਿਤਪਾਲ ਦਾ, ਸੱਚ ਸੁਣ ਲਓ ਵੀਰੋ, ਸੁਣ ਲਓ ਨਾ ਸੁਣੋ, ਮੈਂ ਤਾਂ ਸੱਚ ਦਾ ਹੋਕਾ ਦੇਣਾ, ਮੈਂ ਕਿਸੇ ਦੇ ਗੁਲਾਮ ਤਾਂ ਹੈ ਨਹੀਂਗਾ।
ਬਿਲਕੁਲ ਜੀ।
ਠੀਕ ਹੈ, ਮੈਂ ਅੱਗੇ ਵੀ ਜਦੋਂ ਅੰਮ੍ਰਿਤਪਾਲ ਆਇਆ ਸੀ ਤੇ ਮੈਂ ਇੱਕ ਵੀਡੀਓ ਪਾਈ ਸੀ ਤੇ ਕਈਆਂ ਨੇ ਸੱਚ ਕਿਹਾ ਤੇ ਕਈਆਂ ਨੇ ਕਿਹਾ ਤੂੰ ਕੁਛ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਸੇ ਦੇ ਕੋਲੋਂ ਜਾ ਕੇ ਪਿਆਰੋ ਠੂਠਾ ਫੜ ਕੇ ਮੰਗ ਕੇ ਪ੍ਰਚਾਰ ਨਹੀਂ ਕੀਤਾ, ਮੈਂ ਗੁਰੂ ਦੀ ਖੁਸ਼ੀ ਲੈਣ ਲਈ ਕਰਤਾ ਤੇ ਕਰਦਾ ਰਹਾਂਗਾ। ਮੈਂ ਉਹ ਸਿੱਖ ਨੇ ਮੈਂ ਸੱਚ ਬੋਲਿਆ, ਬੋਲਦਾ ਰਹਾਂਗਾ। ਸੱਚ ਇਹ ਸੀ ਕਿ ਜਿਹੜੀ ਉੱਥੇ ਘਟਨਾ ਥਾਣੇ ਦੀ ਹੋਈ, ਬਾਦਲਾਂ ਦੀ ਇਹ ਸੋਚ ਸੀ Bhagwant mann ਸਰਕਾਰ ਗੋਲੀ ਚਲਾਵੇ, ਗੁਰੂ ਗ੍ਰੰਥ ਸਾਹਿਬ ਤੇ ਲੱਗੇ ਗੋਲੀ, ਫਿਰ ਅਸੀਂ ਕਹਾਂਗੇ ਆਹ ਵੇਖੋ Bhagwant mann ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ, ਜਿਵੇਂ ਸਾਡੀ ਕੁਰਸੀ ਗਈ ਬੇਅਦਬੀ ਵਿੱਚ ਉਵੇਂ Bhagwant mann ਦੀ ਜਾਵੇ, ਅਸੀਂ ਉੱਥੇ ਰੋਟੀਆਂ ਸੇਕ ਕੇ ਆਪਣੀ ਕੁਰਸੀ ਜਿਹੜੀ ਹਰਾਈ ਕਾਇਮ ਕਰੀਏ।
ਜੀ, ਹੂੰ
ਇਹ ਸੀ ਉਹ ਗੱਲ, ਉਹ ਬਣੀ ਨਹੀਂ। ਹੁਣ ਇਹ ਉਸ ਪਾਸੇ ਨੂੰ ਹੋ ਗਏ ਵੀ ਅਸੀਂ ਹਮਦਰਦ ਹਾਂ ਜੀ, ਅਸੀਂ ਛਡਾਉਣੇ ਆ, ਅਸੀਂ ਲਿਆਉਣੇ ਆ। ਜੇ ਤੁਸੀਂ ਐਡੇ ਹਮਦਰਦ ਹੁੰਦੇ, ਤੁਸੀਂ ਆਪ ਹੀ ਜਥੇਦਾਰ ਕੌਂਕ ਵਾਲੇ ਨੇਕਾਂ ਯਾਰ ਜਗਤਾਰ ਸਿੰਘ ਹਵਾਰੇ ਨੂੰ ਤੇਰੀ ਸਰਕਾਰ ਬਾਦਲ ਦੀ ਰਾਜ ਦੇ ਵਿੱਚ ਫੜਿਆ ਗਿਆ, ਕੈਪਟਨ ਅਮਰਿੰਦਰ ਸਿੰਘ ਦੀ ਰਾਜ ਦੀ ਸਰਕਾਰ ਦੇ ਵਿੱਚ ਉਹ ਸਰੋਂ ਖੱਟ ਕੇ ਬਾਹਰ ਨਿਕਲਿਆ, ਜੋ ਤੇਰੀ ਆਈ ਤੇ ਤੂੰ ਫੜ ਕੇ ਅੰਦਰੋਂ ਅੰਦਰ ਦੇ ਦਿੱਤਾ।
ਹੂੰ ਹੂੰ
ਇਹ ਯਾਰ ਕਿਹੜੀਆਂ ਗੱਲਾਂ ਕਰਦੇ ਹੋ, ਕਿਹੜੇ ਕਿਹੜੇ ਮੁੰਡਿਆਂ ਦਾ ਕਿੰਨਾ ਕਿੰਨਾ ਖੂਨ ਪੀਤਾ ਤੇ ਅੱਜ ਤੁਸੀਂ ਹਮਦਰਦ ਜੇ।
ਹੂੰ
ਉਹ ਵਾਹਿਗੁਰੂ ਸੱਚਾ ਪਾਤਸ਼ਾਹ ਨੂੰ ਲੈ ਆ ਸੰਸਾਰ ਤੋਂ। ਜਿਹੜੇ ਲੋਕ ਤੁਸੀਂ ਅੱਗੇ ਖੜ ਜਾਂਦੇ ਜੇ ਇਹਨਾਂ ਦੇ, ਮੈਂ ਕਹਿੰਦਾ ਵੀ ਤੁਹਾਡੇ ਵੀ ਲੱਖ ਲਾਹਨਤ ਤੇ ਜਿਹੜੇ ਇਹਨਾਂ ਦਾ ਭਾਸ਼ਣ ਸੁਣਦੇ ਉੱਥੇ ਜਿਹੜੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿੱਥੇ ਤਿੰਨ ਸੌ ਅਠਾਈ ਸਰੂਪਾਂ ਦਾ ਲੱਗਾ ਰਿਹਾ ਵਾ ਧਰਨਾ, ਜਿੱਥੇ ਇਹਨਾਂ ਨੇ ਕੰਜਰੀਆਂ ਦੇ ਬੁੱਤ ਲਾ ਦਿੱਤੇ ਹੋਣ, ਨੌਜਵਾਨਾਂ ਨੇ ਬਾਅਦ 'ਚ ਕੈਪਟਨ ਦੀ ਸਰਕਾਰ 'ਚ ਪੱਟੇ, ਉੱਥੇ ਘੱਗਰੀਆਂ ਵਾਲੀਆਂ ਪਾ ਕੇ ਸਾਡਾ ਵਿਰਸਾ ਖਤਮ ਕੀਤਾ ਜਾਵੇ, ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਮੰਦਰ ਵਸਾਰ ਦਿੱਤੇ ਜਾਣ, ਦਰਬਾਰ ਸਾਹਿਬ ਦੀ ਮਰਜ਼ਾਦਾ ਧੱਜੀਆਂ ਨਾਲ ਉਡਾ ਦਿੱਤੀ ਜਾਵੇ, ਚੰਗਾ ਪ੍ਰਚਾਰਕ ਮਾਨ ਸਿੰਘ ਵਰਗਾ ਕੱਢ ਦਿੱਤਾ ਜਾਵੇ, ਚੰਗਾ ਰਾਗੀ ਕੱਢ ਦਿੱਤਾ ਜਾਵੇ, ਚੰਗੇ ਪੰਜ ਪਿਆਰੇ ਜਿਹੜੇ ਸੀ ਅੰਮ੍ਰਿਤ ਛਕਾਉਣ ਵਾਲੇ ਕੱਢ ਦਿੱਤੇ ਜਾਣ, ਚੰਗੇ ਸਿੰਘ ਉੱਥੋਂ ਕੱਢ ਦਿੱਤੇ ਜਾਣ, ਜਿਹੜੇ ਗੰਦੇ ਉੱਥੇ ਭਰਤੀ ਕਰ ਦਿੱਤੇ ਜਾਣ ਤੇ ਗੰਦਿਆਂ ਨੂੰ ਪੈਸੇ ਦਿੱਤੇ ਜਾਣ ਤੇ ਗੁਰੂ ਦੀ ਗੋਲਕ ਲੁੱਟ ਕੇ ਵੱਡੇ ਵੱਡੇ ਰਾਖਸ਼ਾਂ ਦੇ ਮੂੰਹ ਵਿੱਚ ਪਾਈ ਜਾਵੇ, ਉਹ ਬੰਦੇ ਆਉਣ ਤੇ ਬੀਬਾ ਮਾਤਾ ਤੂੰ ਅੰਮ੍ਰਿਤਪਾਲ ਦੀ ਉਹਦੇ ਨਾਲ ਗੱਲਾਂ ਕਰੇ।
ਜੀ
ਮੈਂ ਫਿਰ ਕਹਿਣਾ ਇਹ ਕੋਈ ਸਵਾਦ ਵਾਲੀ ਗੱਲ ਨਹੀਂ ਸੀ ਤੂੰ ਇਹ ਗੱਲ ਕਹਿ ਦਿੰਦੀ ਜਾਏ ਮੇਰਾ ਪੁੱਤਰ ਮਰ ਜਾਵੇ ਮਰਦਾ ਤਾਂ ਮੇਰੇ ਧਰਨੇ ਦੇ ਵਿੱਚ ਕਾਤਲ ਬਾਦਲ ਦਾ ਪਰਿਵਾਰ ਨਹੀਂ ਆਉਣਾ ਚਾਹੀਦਾ, ਫਿਰ ਅਸੀਂ ਛਾਤੀ ਤੇ ਹੱਥ ਮਾਰ ਕੇ ਜਾਣਾ ਸੀ ਬੀਬਾ ਅਸੀਂ ਤੇਰੇ ਕੋਲ ਆਉਂਦੇ ਹਾਂ, ਪਰ ਹੁਣ ਮੈਂ ਕਹਿੰਦਾ ਨਹੀਂ,
ਜੀ। ਹੂੰ ਹੂੰ
ਅਸੀਂ ਨਹੀਂ ਜਾ ਸਕਦੇ। ਤੇ ਉਹ ਆਪਦੇ ਪੁੱਤਰ ਬਚਾਉਣ ਦੀ ਖਾਤਰ ਜ਼ਕਰੀਏ ਖਾਨ ਦੇ ਨਾਲ ਸਮਝੌਤਾ ਕਰ ਲਿਆ। ਇਹ ਜ਼ਕਰੀਏ ਖਾਨ ਨੇ
ਵਾਹ।
ਤੂੰ ਆਪਦਾ ਪੁੱਤਰ ਬਚਾਉਣ ਲਈ ਜ਼ਕਰੀਏ ਖਾਨ ਦੇ ਨਾਲ ਸਮਝੌਤਾ ਕਰ ਲਿਆ। ਉਂਝ ਤੂੰ ਪਹਿਲੋਂ ਕਹਿੰਦੀ ਸੀ ਮੈਂ ਕਹਿੰਦੀ ਆ ਪੁੱਤਰ ਨੂੰ ਸ਼ਾਬਾ ਪੁੱਤਰਾ ਸ਼ਹੀਦ ਹੋ ਜੀ, ਪਰ ਅੱਜ ਕੀ ਹੋਇਆ? ਕਹਿ ਦੇਣੀਆਂ ਗੱਲਾਂ ਬੜੀਆਂ ਸੌਖੀਆਂ ਨੇ, ਬੋਲ ਨਿਭਾਉਣੇ ਬੜੇ ਔਖੇ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਇਹਨਾਂ ਨੇ ਆਪ ਵੀ ਕੀਤੀ ਹੋਈ ਹੈ ਵੀ ਉਹਨਾਂ ਦਾ ਕੱਖ ਨਾ ਰਵੇ, ਤੇ ਮੈਂ ਵੀ ਅਰਦਾਸ ਕਰਦਾ ਹੈ ਅਕਾਲ ਪੁਰਖ ਪਰਮੇਸ਼ਰ ਸੱਚਾ ਪਾਤਸ਼ਾਹ ਇਹਨਾਂ ਦਾ ਕੱਖ ਨਾ ਰਵੇ, ਕੁੱਲ ਵੀ ਨਾਸ ਹੋ ਜਾਵੇ ਜਿਨ੍ਹਾਂ ਨੇ ਸਾਡੀ ਕੌਮ ਦਾ, ਸਾਡੇ ਪੰਥ ਦਾ, ਸਾਡੇ ਪੰਜਾਬ ਦਾ ਨੁਕਸਾਨ ਕੀਤਾ ਤੇ ਕਰ
ਜੀ। ਸੋ ਦੋਸਤੋ, ਮੇਰੇ ਨਾਲ ਸੀ ਸਿੱਖ ਪ੍ਰਚਾਰਕ ਜਿਹੜੀ ਕੜਕਦੀ ਆਵਾਜ਼ ਦੇ ਵਿੱਚ ਗੱਲਬਾਤ ਕਰਦੇ ਨੇ। ਸੋ ਸੱਚ ਨੂੰ ਸੱਚ ਕਰਕੇ ਸਾਹਮਣੇ ਲਿਆਉਂਦੇ ਨੇ ਤੇ ਝੂਠ ਦਾ ਪਰਦਾਫਾਸ਼ ਕਰਕੇ ਸੰਗਤਾਂ ਦੇ ਸਾਹਮਣੇ ਲਿਆਉਂਦੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਦੋਸਤੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ। ਤੁਹਾਨੂੰ ਇਹ ਸੋਚਣਾ ਹੈ ਕਿ ਇਸ ਦਾ ਫੈਸਲਾ ਅਸਲੀ ਹੈ ਕੀ ਹੈ, ਕੀ ਲੋਕਾਂ ਦੇ ਨੁਮਾਇੰਦੇ ਕੌਣ ਹੈਗੇ ਨੇ, ਬੰਦੀ ਸਿੰਘਾਂ ਦੇ ਨੁਮਾਇੰਦੇ ਕੌਣ ਹੈਗੇ ਨੇ। ਸੋ ਭਾਈ ਸਾਹਿਬ ਨੇ ਗੱਲਬਾਤ ਸਾਰੀ ਹੀ ਆਪਣੇ ਵਿਚਾਰਾਂ ਦੇ ਵਿੱਚ ਰੱਖੀ ਹੈ ਸੰਗਤ ਦੇ ਸਾਹਮਣੇ। ਸੋ ਇਸ ਵੀਡੀਓ ਤੋਂ ਤੁਸੀਂ ਆਪਣੇ ਵਿਚਾਰ ਕਮੈਂਟ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਅੱਗੇ ਜ਼ਰੂਰ ਕਰਿਆ ਜੀ। ਸੋ ਭਾਈ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਆਪ ਜੀ ਨੇ ਸਮਾਂ ਦਿੱਤਾ ਹੈ।
ਹਾਂਜੀ, ਤੁਹਾਡਾ ਵੀ ਧੰਨਵਾਦ, ਜੀ ਆਇਆਂ ਨੂੰ। ਗੁਰੂ ਪਿਆਰੋ, ਫਿਰ ਸਾਧ ਸੰਗਤ ਨੂੰ ਕਹਿੰਦੇ ਆ ਜੋ ਵਿਚਾਰਾਂ ਦਿੱਤੀਆਂ ਨੇ ਉਹਨਾਂ ਤੇ ਅਮਲ ਕਰੋ। ਹਾਂ, ਫਿਰ ਮੈਂ ਤੁਹਾਨੂੰ ਵਾਰ ਗੱਲ ਕਹਿਣਾ ਆ, ਜ਼ਮੀਨੀ ਪੱਧਰ ਤੇ ਆਪਾਂ ਕੰਮ ਕਰੀਏ। ਦਾਸ ਕਰ ਰਿਹਾ ਕੋਈ ਵੀ ਪ੍ਰਚਾਰਕ, ਕੋਈ ਵੀ ਚੰਗਾ ਸਿੱਖ, ਉਹ ਮੇਰਾ ਸਾਥ ਦਿਓ, ਭਾਵੇਂ ਮਾਇਆ ਦਾ ਵੀ ਦੇ ਦਿਓ, ਭਾਵੇਂ ਆਪ ਆ ਕੇ ਖੁਦ ਕਰ ਲਓ। ਮੈਂ ਫਿਰ ਤੁਹਾਨੂੰ ਅਪੀਲ ਕਰਨਾ, ਮੈਂ ਨੰਬਰ ਦੇ ਦਿੱਤਾ, ਆਪਾਂ ਜ਼ਮੀਨੀ ਪੱਧਰ ਤੇ ਕੰਮ ਕਰੀਏ, ਜ਼ਮੀਨੀ ਪੱਧਰ ਤੇ ਸਿੱਖ ਬਣਾਈਏ, ਆਪਾਂ ਸਮਾਨ ਦੇ ਵਿੱਚ ਉਡਾਰੀਆਂ ਨਾ ਲਾਈਏ। ਇੰਨੀਆਂ।
ਸੋ ਮੈਂ ਲਾਸਟ ਦੇ ਵਿੱਚ ਬੇਨਤੀ ਕਰਦਾ ਕਿ ਕਿਸੇ ਦੇ ਮਨ ਨੂੰ ਕੁਝ ਠੇਸ ਪਹੁੰਚਾਉਣ ਵਾਸਤੇ ਅਸੀਂ ਇਹ ਗੱਲਾਂ ਬਾਤਾਂ ਨਹੀਂ ਕਰਦੇ ਵੀ ਭਾਈ ਅੰਮ੍ਰਿਤਪਾਲ ਇਸ ਤਰ੍ਹਾਂ ਹੈਗੇ ਸੀਗਾ ਜੇ ਵੀ ਜਾਂ ਇਸ ਤਰ੍ਹਾਂ ਹੈ ਕੋਈ ਆਹ ਕੋਈ ਇਸ ਤਰ੍ਹਾਂ ਹੈਗੇ ਸੀਗਾ। ਨਹੀਂ, ਗੱਲ ਇਹ ਹੈਗੀ ਕਿ ਸਾਡੇ ਚੈਨਲ ਦਾ ਨਾਮ ਹੈਗਾ ਲੋਕਾਂ ਦੀ ਆਵਾਜ਼ ਟੀਵੀ। ਸੋ ਲੋਕ ਕੀ ਚਾਹੁੰਦੇ ਨੇ, ਲੋਕਾਂ ਦਾ ਦਰਦ ਕੀ ਹੈਗਾ। ਸੋ ਭਾਈ ਜਿਵੇਂ ਭਾਈ ਸਾਹਿਬ ਨੇ ਗੱਲਬਾਤ ਕਰਦੇ ਨੇ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪ੍ਰਚਾਰਕਾਂ ਦੀ ਗੱਲ ਨੂੰ ਲੋਕਾਂ ਦੇ ਸਾਹਮਣੇ ਲਿਆਉਣਾ, ਸੱਚ ਨੂੰ ਸਾਹਮਣੇ ਲਿਆਉਣਾ, ਲੋਕਾਂ ਦੀ ਗੱਲ ਨੂੰ ਸਾਹਮਣੇ ਰੱਖਣਾ। ਸੋ ਇਸ ਤੇ ਫੈਸਲਾ ਤੁਹਾਡਾ ਹੈ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।